ਦੁੱਧ ਦੇ ਵਿੱਚ ਮਿਲਾਵਟ ਹੋਣ ਦੀ ਚਰਚਾ ਅਕਸਰ ਹੀ ਚੱਲਦੀ ਰਹਿੰਦੀ ਹੈ, ਪਰ ਇਸ ਭੰਬਲ ਭੂਸੇ ਦੇ ਵਿਚਕਾਰ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਕੀ ਬੱਚਿਆਂ ਨੂੰ ਦੁੱਧ ਅਤੇ ਦੁੱਧ ਤੋਂ ਬਣੇ ਪ੍ਰੋਡਕਟ ਦੇਣੇ ਚਾਹੀਦੇ ਨੇ ਕਿ ਨਹੀਂ ਦੇਣੇ ਚਾਹੀਦੇ। ਹਾਲਾਂਕਿ ਇਸ ਤਰ੍ਹਾਂ ਦੀਆਂ ਕਈ ਪੋਸਟਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਡਬਲਿਊ ਐਚ ਓ ਦਾ ਹਵਾਲਾ ਦੇ ਕੇ ਵਾਇਰਲ ਵੀ ਹੁੰਦੀਆਂ ਰਹਿੰਦੀਆਂ ਨੇ ਕਿ ਦੁੱਧ ਅਤੇ ਦੁੱਧ ਤੋਂ ਬਣੇ ਪ੍ਰੋਡਕਟ ਬੱਚਿਆਂ ਲਈ ਸਹੀ ਨਹੀਂ ਹੈ, ਪਰ ਹੁਣ ਭਾਰਤ ਸਰਕਾਰ ਦੇ ਐਨੀਮਲ ਹਸਬੈਂਡਰੀ, ਫਿਸ਼ਰੀ ਤੇ dairy ਵਿਭਾਗ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਡਬਲਿਊ ਐਚ ਓ ਦੇ ਵੱਲੋਂ ਅਜਿਹੀਆਂ ਕੋਈ ਵੀ ਗਾਈਡਲਾਈਨਜ਼ ਜਾਰੀ ਨਹੀਂ ਕੀਤੀਆਂ ਗਈਆਂ। ਈ ਟੀ ਵੀ ਭਾਰਤ ਦੀ ਇੱਕ ਰਿਪੋਰਟ ਦੇ ਮੁਤਾਬਕ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਅਜਿਹੀਆਂ ਗਾਈਡਲਾਈਨਜ਼ ਡਬਲਿਊ ਐਚ ਓ ਦੇ ਵੱਲੋਂ ਨਹੀਂ ਦਿੱਤੀਆਂ ਗਈਆਂ। ਹਾਲਾਂਕਿ ਜਿਹੜੇ ਮਹਿਕਮੇ ਨੇ, ਜਿਵੇਂ ਐਨੀਮਲ ਹਸਬੈਂਡਰੀ, ਫਿਸ਼ਰੀ ਤੇ dairy ਵਿਭਾਗ ਦੇ ਵੱਲੋਂ ਇਸ ਸੰਬੰਧੀ ਕੁਝ ਅੰਕੜੇ ਵੀ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਦੁੱਧ ਦੀ ਪੈਦਾਵਾਰ ਸੰਬੰਧੀ ਦੱਸਿਆ ਗਿਆ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਦੁੱਧ ਬੱਚਿਆਂ ਲਈ ਜਿੰਨਾ ਢਿੱਡ ਭਰਨ ਲਈ ਜ਼ਰੂਰੀ ਹੈ, ਉੱਥੇ ਹੀ ਵੱਧਦੇ ਬੱਚੇ ਨੂੰ ਇਸ ਤੋਂ ਪੌਸ਼ਟਿਕ ਤੱਤ ਵੀ ਭਰਪੂਰ ਮਿਲਦੇ ਨੇ। ਈ ਟੀ ਵੀ ਭਾਰਤ ਦੇ ਵੱਲੋਂ ਕੀਤੀ ਗੱਲਬਾਤ ਦਾ ਜਵਾਬ ਮਾਹਿਰ ਡਾਕਟਰ ਤੇ ਜ਼ਿਲ੍ਹਾ ਸਿਹਤ ਅਧਿਕਾਰੀਆਂ ਦੇ ਵੱਲੋਂ ਦਿੱਤਾ ਗਿਆ। ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ ਦੁੱਧ ਦੀ ਪੈਦਾਵਾਰ ਵੱਡੇ ਪੱਧਰ ਤੇ ਹੁੰਦੀ ਹੈ, ਪਰ ਇਸ ਦੇ ਨਾਲ ਦੁੱਧ ਦੇ ਵਿੱਚ ਕਈ ਥਾਵਾਂ ਤੇ ਮਿਲਾਵਟ ਵੀ ਕੀਤੀ ਜਾਂਦੀ ਹੈ। ਲੁਧਿਆਣਾ ਦੇ ਸਿਹਤ ਵਿਭਾਗ ਦੇ ਵੱਲੋਂ ਪਿਛਲੇ ਅੱਠ ਮਹੀਨਿਆਂ ਦੇ ਦੌਰਾਨ ਦਿੱਤੇ ਗਏ ਡਾਟਾ ਦੇ ਮੁਤਾਬਕ ਖੁਰਾਕ ਸੁਰੱਖਿਆ ਸੰਬੰਧੀ ਸਖਤੀ ਕਰਦੇ ਹੋਏ ਵੱਖ-ਵੱਖ ਸੈਂਪਲ ਲਏ ਗਏ, ਜਿਨ੍ਹਾਂ ਦੇ ਵਿੱਚੋਂ ਤਿੰਨ ਸੌ ਛਪੰਜਾ ਸੈਂਪਲ ਇਕੱਠੇ ਕੀਤੇ ਗਏ। ਇਹਨਾਂ ਦੇ ਵਿੱਚੋਂ ਉਣਹੱਤਰ ਫੇਲ ਹੋਏ ਤੇ ਚਾਲੀ ਕੇਸ ਇਸ ਮਾਮਲੇ ਦੇ ਵਿੱਚ ਦਰਜ ਕੀਤੇ ਗਏ ਨੇ। ਹੁਣ ਗੱਲ ਕਰਦੇ ਹਾਂ ਕਿ ਦੁੱਧ ਅਤੇ ਦੁੱਧ ਨਾਲ ਬਣੀਆਂ ਚੀਜ਼ਾਂ ਦੇ ਕਿੰਨੇ ਸੈਂਪਲ ਫੇਲ ਹੋਏ ਤੇ ਕਿੰਨੇ ਪਾਸ। ਸਿਹਤ ਵਿਭਾਗ ਦੇ ਮੁਤਾਬਕ ਲੁਧਿਆਣਾ ਦੇ ਵਿੱਚ ਦੁੱਧ ਦੇ ਪੈਂਤੀ ਸੈਂਪਲ ਲਏ ਗਏ, ਜਿਨ੍ਹਾਂ ਦੇ ਵਿੱਚੋਂ ਪੱਚੀ ਪਾਸ ਹੋਏ, ਸੱਤ ਫੇਲ ਹੋਏ, ਪਰ ਤਿੰਨ ਦੇ ਨਤੀਜੇ ਆਉਣੇ ਅਜੇ ਬਾਕੀ ਨੇ। ਘਿਓ ਦੇ ਤੇਤੀ ਸੈਂਪਲ ਲਏ ਗਏ, ਜਿਨ੍ਹਾਂ ਦੇ ਵਿੱਚੋਂ ਸੋਲਾਂ ਪਾਸ ਹੋਏ ਜਦਕਿ ਦਸ ਫੇਲ ਹੋਏ ਤੇ ਸੱਤ ਦੇ ਨਤੀਜੇ ਆਉਣੇ ਅਜੇ ਬਾਕੀ ਨੇ। ਇਸੇ ਤਰ੍ਹਾਂ ਖੋਏ ਦੇ ਦਸ ਸੈਂਪਲ ਲਏ ਗਏ, ਜਿਨ੍ਹਾਂ ਦੇ ਵਿੱਚੋਂ ਅੱਠ ਪਾਸ ਹੋਏ ਤੇ ਦੋ ਫੇਲ ਹੋਏ। ਇਹ ਜਾਣਕਾਰੀ ਸਿਹਤ ਵਿਭਾਗ ਲੁਧਿਆਣਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਜ਼ਿਲ੍ਹਾ ਸਿਹਤ ਅਫਸਰ ਡਾਕਟਰ ਅਮਰਜੀਤ ਕੌਰ ਦਾ ਕਹਿਣਾ ਹੈ ਕਿ ਬੱਚਿਆਂ ਲਈ ਦੁੱਧ ਬੇਹੱਦ ਹੀ ਜ਼ਰੂਰੀ ਹੈ ਤੇ ਅਗਰ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਹੋਵੇ ਤਾਂ ਫੂਡ ਸੇਫਟੀ ਮੋਬਾਈਲ ਐਪ ਰਾਹੀਂ ਦੁੱਧ 'ਚ ਮਿਲਾਵਟ ਬਾਰੇ ਟੈਸਟ ਕਰਵਾਇਆ ਜਾ ਸਕਦਾ ਹੈ। ਜ਼ਿਲ੍ਹਾ ਸਿਹਤ ਅਫਸਰ ਡਾਕਟਰ ਅਮਰਜੀਤ ਕੌਰ ਦਾ ਕਹਿਣਾ ਹੈ ਕਿ ਦੁੱਧ ਦੇ ਵਿੱਚ ਮਿਲਾਵਟ ਜ਼ਰੂਰ ਹੋ ਰਹੀ ਹੈ, ਪਰ ਇਸ ਤਰ੍ਹਾਂ ਦੀ ਨਹੀਂ ਹੋ ਰਹੀ ਹੈ ਜੋ ਸਿਹਤ ਦੇ ਲਈ ਹਾਨੀਕਾਰਕ ਹੋਵੇ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜਿਹੜੀ ਦੁੱਧ ਦੇ ਵਿੱਚ ਮਿਲਾਵਟ ਹੋ ਰਹੀ ਹੈ, ਜਿਹੜੇ ਸੈਂਪਲ ਉਹਨਾਂ ਦੇ ਵੱਲੋਂ ਲਏ ਗਏ ਸੀ ਉਸ ਦੇ ਵਿੱਚੋਂ ਜ਼ਿਆਦਾਤਰ ਸੈਂਪਲ ਹੈ ਉਹਨਾਂ ਦੇ ਵਿੱਚ ਪਾਣੀ ਦੀ ਮਿਲਾਵਟ ਸੀ। ਤੇ ਹੁਣ ਅੰਕੜਿਆਂ ਦੀ ਗੱਲ ਕਰਦੇ ਹਾਂ ਕਿ ਇਸ ਨੂੰ ਲੈ ਕੇ ਕੀ ਕਹਿੰਦੇ ਨੇ ਅੰਕੜੇ।
ਐਨੀਮਲ ਹਸਬੈਂਡਰੀ ਵਿਭਾਗ ਦੇ ਵੱਲੋਂ ਦਿੱਤੇ ਗਏ ਡਾਟਾ ਦੇ ਮੁਤਾਬਕ ਦੁੱਧ ਦੀ ਪ੍ਰੋਡਕਸ਼ਨ ਲਗਾਤਾਰ ਵਧ ਰਹੀ ਹੈ। ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਦੁੱਧ ਦੀ ਪੈਦਾਵਾਰ ਜੋ ਕਿ ਇੱਕ ਸੌ ਛਿਆਲੀ ਦਸ਼ਮਲਵ ਤਿੰਨ ਮਿਲੀਅਨ ਟਨ ਸੀ, ਵੱਧ ਕੇ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਦੋ ਸੌ ਇੱਕੀ ਦਸ਼ਮਲਵ ਛੇ ਮਿਲੀਅਨ ਟਨ ਹੋ ਚੁੱਕੀ ਹੈ, ਭਾਵ ਕਿ ਛਿਆਹਠ ਦਸ਼ਮਲਵ ਛਪੰਜਾ ਲੀਟਰ ਦੁੱਧ ਰੋਜ਼ਾਨਾ ਆ ਰਿਹਾ। ਸਾਲ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਭਾਰਤ ਦੇ ਵਿੱਚ ਦੁੱਧ ਦੀ ਪੈਦਾਵਾਰ ਇਕਵੰਜਾ ਦਸ਼ਮਲਵ ਚਾਰ ਮਿਲੀਅਨ ਟਨ ਰੋਜ਼ਾਨਾ ਹੁੰਦੀ ਹੈ। ਵਿਭਾਗ ਦੇ ਵੱਲੋਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਜਾਂਚ ਦੇ ਦੌਰਾਨ ਪਾਇਆ ਗਿਆ ਸੀ ਕਿ ਭਾਰਤ ਦੇ ਵਿੱਚ ਦੁੱਧ ਦੀ ਕੁੱਲ ਵਰਤੋਂ ਇੱਕ ਸੌ ਬਾਹਠ ਦਸ਼ਮਲਵ ਚਾਰ ਮਿਲੀਅਨ ਟਨ ਸੀ। ਦੁੱਧ ਅਤੇ ਦੁੱਧ ਨਾਲ ਬਣਨ ਵਾਲੇ ਪ੍ਰੋਡਕਟ ਹਾਨੀਕਾਰਕ ਹਨ, ਕੀ ਇਹ ਝੂਠ ਹੈ ਜਾਂ ਸੱਚ? ਇਸ ਤੋਂ ਇਲਾਵਾ ਬਾਜ਼ਾਰਾਂ ਦੇ ਵਿੱਚ ਵਰਤੇ ਜਾਣ ਵਾਲੇ ਦੁੱਧ ਅਤੇ ਦੁੱਧ ਨਾਲ ਬਣੇ product Food Safety and Standard Authority of India ਦੇ ਵੱਲੋਂ ਪ੍ਰਮਾਣਿਤ ਕਰਵਾਉਣੇ ਲਾਜ਼ਮੀ ਨੇ। ਇਹ ਜਾਣਕਾਰੀ ਭਾਰਤ ਸਰਕਾਰ ਦੇ ਮੱਛੀ ਪਾਲਣ, ਐਨੀਮਲ ਹਸਬੈਂਡਰੀ ਤੇ dairy ਵਿਭਾਗ ਵੱਲੋਂ ਸਾਂਝੀ ਕੀਤੀ ਗਈ ਹੈ। ਇਸ ਤੋਂ ਇਲਾਵਾ ਡਬਲਿਊ ਐਚ ਓ ਵੱਲੋਂ ਵੀ ਇਸ ਸੰਬੰਧੀ ਸਫਾਈ ਜਾਰੀ ਕਰਕੇ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਭਾਰਤ ਸਰਕਾਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਅਜਿਹੀ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਗਈ ਜਿਸ ਦੇ ਵਿੱਚ ਇਹ ਲਿਖਿਆ ਗਿਆ ਹੋਵੇ ਕਿ ਭਾਰਤ ਦੇ ਵਿੱਚ ਦੋ ਹਜ਼ਾਰ ਪੱਚੀ ਤੱਕ ਦੁੱਧ ਅਤੇ ਦੁੱਧ ਨਾਲ ਬਣਨ ਵਾਲੇ ਪ੍ਰੋਡਕਟ ਕਾਰਨ ਸਤਾਸੀ ਫੀਸਦੀ ਲੋਕਾਂ ਨੂੰ ਕੈਂਸਰ ਹੋ ਜਾਵੇਗਾ। ਉਹਨਾਂ ਨੇ ਕਿਹਾ ਕਿ ਪੂਰੀ ਤਰ੍ਹਾਂ ਝੂਠ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਬਾਹਰ ਕਿਤੇ ਦੁੱਧ ਦਾ ਟੈਸਟ ਕਰਵਾਉਣ ਨਹੀਂ ਜਾ ਸਕਦੇ ਕਿ ਉਸ ਦੇ ਵਿੱਚ ਮਿਲਾਵਟ ਹੈ ਜਾਂ ਨਹੀਂ, ਤਾਂ ਕੁਝ ਟਿਪਸ ਅਜਿਹੇ ਵੀ ਨੇ ਜਿਸ ਤੋਂ ਅਪਣਾ ਕੇ ਤੁਸੀਂ ਘਰ ਦੇ ਵਿੱਚ ਹੀ ਇਹ ਜਾਂਚ ਕਰ ਸਕਦੇ ਹੋ ਕਿ ਕੀ ਦੁੱਧ ਮਿਲਾਵਟੀ ਹੈ ਜਾਂ ਨਹੀਂ। ਜੇਕਰ ਤੁਸੀਂ ਘਰ ਦੇ ਵਿੱਚ ਟੈਸਟ ਕਰਨਾ ਚਾਹੁੰਦੇ ਹੋ ਤਾਂ ਥੋੜ੍ਹੇ ਜਿਹੇ ਦੁੱਧ ਨੂੰ ਉਬਾਲ ਕੇ ਉਸ ਨੂੰ ਠੰਡਾ ਕਰਕੇ ਫਿਰ ਉਸ ਦੇ ਵਿੱਚ ਆਇਓਡੀਨ ਸੋਲਿਊਸ਼ਨ ਪਾ ਕੇ ਚੈੱਕ ਕਰ ਸਕਦੇ ਹੋ। ਜੇਕਰ ਦੁੱਧ ਪੂਰੀ ਤਰ੍ਹਾਂ ਸ਼ੁੱਧ ਹੋਏਗਾ ਤਾਂ ਉਸ ਦਾ ਰੰਗ ਨਹੀਂ ਬਦਲੇਗਾ। ਜੇਕਰ ਥੋੜ੍ਹਾ ਜਿਹਾ ਪੀਲਾਪਨ ਆ ਜਾਵੇਗਾ ਤਾਂ ਉਹ ਨੀਲਾ ਹੋ ਜਾਂਦਾ ਹੈ, ਤਾਂ ਇਸ ਦਾ ਮਤਲਬ ਹੈ ਕਿ ਦੁੱਧ ਦੇ ਵਿੱਚ ਮਿਲਾਵਟ ਹੈ। ਇਸੇ ਤਰ੍ਹਾਂ ਯੂਰੀਆ ਦੀ ਮਿਲਾਵਟ ਚੈੱਕ ਕਰਨ ਲਈ ਤੁਸੀਂ ਦੁੱਧ ਦੇ ਵਿੱਚ ਸੋਇਆਬੀਨ ਅਤੇ ਅਰਹਰ ਦਾ ਪਾਊਡਰ ਪਾ ਕੇ ਉਸ ਦੇ ਵਿੱਚ ਲਾਲ ਲਿਟਮਸ ਪੇਪਰ ਪਾ ਕੇ ਵੇਖ ਸਕਦੇ ਹੋ। ਜੇਕਰ ਉਹ ਗੂੜਾ ਨੀਲਾ ਹੋ ਜਾਂਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਦੁੱਧ ਦੇ ਵਿੱਚ ਮਿਲਾਵਟ ਹੈ। ਇਸੇ ਤਰ੍ਹਾਂ ਦੁੱਧ ਦੇ ਵਿੱਚ ਜੇਕਰ ਤੁਸੀਂ ਪਾਣੀ ਦੀ ਮਿਲਾਵਟ ਚੈੱਕ ਕਰਨੀ ਹੈ ਤਾਂ ਇੱਕ ਬੂੰਦ ਕਿਸੇ ਵੀ ਸਾਫ਼ ਥਾਂ ਦੇ ਉੱਤੇ ਸੁੱਟ ਕੇ ਵੇਖ ਸਕਦੇ ਹੋ। ਜੇਕਰ ਹੌਲੀ-ਹੌਲੀ ਫੈਲਦੀ ਹੈ, ਚਿੱਟੇ ਰੰਗ ਦੇ ਨਿਸ਼ਾਨ ਛੱਡਦੀ ਹੈ, ਤਾਂ ਇਸ ਦਾ ਮਤਲਬ ਹੈ ਕਿ ਦੁੱਧ ਪੂਰੀ ਤਰ੍ਹਾਂ ਸ਼ੁੱਧ ਹੈ, ਤੇ ਜੇਕਰ ਉਸ ਦੇ ਵਿੱਚ ਪਾਣੀ ਮਿਲਾਇਆ ਗਿਆ ਹੈ ਤਾਂ ਉਹ ਫਟਾਫਟ ਫੈਲ ਜਾਵੇਗੀ ਤੇ ਉਸ ਤੇ ਚਿੱਟੇ ਦਾਗ ਵੀ ਹੇਠਾਂ ਨਹੀਂ ਦਿਖਣਗੇ। ਇਸ ਤੋਂ ਇਲਾਵਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਕਿੱਟ ਵੀ ਤਿਆਰ ਕੀਤੀ ਗਈ ਹੈ ਜਿਸ ਦੀ ਕੀਮਤ ਸੌ ਰੁਪਏ ਹੈ। ਉਸ ਨਾਲ ਵੀ ਦੁੱਧ ਦੀ ਗੁਣਵੱਤਾ ਚੈੱਕ ਕਰ ਸਕਦੇ ਹੋ। ਸੋ ਸਿਹਤ ਮਾਹਿਰ ਕਹਿੰਦੇ ਨੇ ਕਿ ਮਾਪਿਆਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਸਿਰਫ ਜਾਗਰੂਕ ਹੋਣ ਦੀ ਲੋੜ ਹੈ। ਬੱਚਿਆਂ ਦੇ ਵਾਧੇ ਲਈ ਦੁੱਧ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਦੇ ਵਿੱਚ ਕਈ ਤਰ੍ਹਾਂ ਦੇ ਪੌਸ਼ਟਿਕ ਤੱਤ ਹੁੰਦੇ ਨੇ, ਪਰ ਜੇਕਰ ਤੁਹਾਨੂੰ ਥੋੜ੍ਹਾ ਜਿਹਾ ਵੀ ਸ਼ੱਕ ਹੁੰਦਾ ਕਿ ਦੁੱਧ ਮਿਲਾਵਟੀ ਹੈ ਤਾਂ ਫਿਰ ਉਸ ਦੀ ਜਾਂਚ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ।